ਜਿਹੜਾ ਹੁਸ਼ਿਆਰਪੁਰ ਦਾ ਵਿਪਾਸਨਾ ਸੈਂਟਰ ਹੈ ਉਹ ਮੁੱਖ ਮੰਤਰੀਆਂ ਲਾਇਕ ਹੈ ਨਹੀਂ ਜੇ ਮੁੱਖ ਮੰਤਰੀ ਲਾਇਕ ਹੈ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਉੱਥੇ ਹੱਥ ਤੱਕ ਕਿਉਂ ਲਾ ਕੇ ਗਏ ਸਾਹਿਬ ਇਹ ਤਾਂ ਐਂ ਲੱਗਦਾ ਵੀ ਕੋਈ ਭਗੋੜਾ ਆਵੀਂ ਪਨਾ ਲੈਣਾ ਵਰਦਾ ਹੈ ਤੇ ਇੱਥੇ ਆ ਕੇ ਪਨਾ ਲੈ ਲਈ ਲੋਕਾਂ ਨੂੰ ਧੋਖਾ ਦੇ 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 ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਜਾਂ ਸਾ ਦੇਗੇ ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਆ ਇੱਕ ਪਾਸੇ 2500 ਕਰੋੜ ਦਾ ਕਰਜ਼ਾ ਚੱਕ ਕੇ ਉਧਰ ਤੁਰ ਗਿਆ ਇਸੇ ਦੌਰਾਨ ਇੱਕ ਜਿਹੜਾ ਅਹਿਮ ਮੁੱਦਾ ਅੱਜ ਵਿਰੇ ਅਖਬਾਰ ਦੇ ਅੰਦਰ ਦੇਖਿਆ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤਪਸ਼ਿਆ ਕਰਨ ਵਾਸਤੇ ਜਾਂ ਸਾਧਨਾ ਕਰਨ ਵਾਸਤੇ ਅੰਧਰਾ ਪ੍ਰਦੇਸ਼ ਤੁਰਗੇ ਦੱਸਦੇ ਅਗਰ ਆਗਲਾ ਸੱਚਾ ਤਾਂ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆਣੇ ਬੜੇ ਸੁਭਾਵਿਕ ਜਿਹੇ ਵੀ ਕੀ ਲੋਕਾਂ ਨੂੰ ਧੋਖਾ ਦੇ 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 ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਜਾਂਚਾ ਦੇਗੇ ਇੱਕ ਬਾਗੜੀ ਦੀ ਕਹਾਵਤ ਹੈ ਕਹਿੰਦਾ ਮੇ ਆਇਆ ਗੋਰੰਗ ਹੈ ਔਰ ਗੋਰਾਂ ਬੈਠੀ ਹੋਰੰਗ ਹੈ ਵੀ ਐਸੀ ਤਾਂ ਇੱਥੇ ਆਏ ਸੀਗੇ ਸਾਧਨਾ ਕਰਨ ਵਾਸਤੇ ਵੀ ਹੁਸ਼ਾਰਪੁਰ ਦਾ ਬੜਾ ਨਾਂ ਸੁਣਿਆ ਉੱਥੇ ਬੜੀ ਵਿਪਾਸਨਾ ਹੁੰਦੀ ਹੈ ਤੇ ਪੰਜਾਬ ਵਾਲੇ ਆਂਧਰਾ ਪ੍ਰਦੇਸ਼ ਤੁਰਗੇ ਉੱਥੇ ਜਾ ਰਹੇ ਕਹਿੰਦੇ ਵਿਪਾਸਨਾ ਉੱਥੇ ਚੰਗੀ ਹੁੰਦੀ ਹੈ ਕੋਈ ਸਮਝ ਨਹੀਂ ਆਇਆ ਇੱਕ ਬੜੀ ਅਜੀਬ ਜਿਹੀ ਸਥਿਤੀ ਬਣੀ ਖੜੀ ਹੈ ਉਹ ਕੀ ਰੇ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਕੀ ਕੋਈ ਨਾਲ ਦੀ ਆਪਸ ਵਿੱਚ ਜਿਹੜੀ ਦਰਾੜ ਪਈ ਖੜੀ ਹੈ ਮੁੱਖ ਮੰਤਰੀ ਦੋਨਾਂ ਦੀ ਕਿ ਕਿਉਂਕਿ ਅਗਰ ਹੁਸ਼ਾਰਪੁਰ ਦੇ ਅੰਦਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ ਐਡੀ ਕਿਹੜੀ ਤਪੱਸਿਆ ਮੈਂ ਤਾਂ ਪਹਿਲੇ ਕਦੇ ਹੋਰ ਕਿਤੇ ਜਾਂਦੇ ਤੇ ਸੁਣਿਆ ਸੀਗਾ ਕਿਸੇ ਹੋਰ ਸੈਂਟਰ ਦੇ ਅੰਦਰ ਤਪੱਸਿਆ ਵਾਲਾ ਅੱਜ ਪਹਿਲੀ ਵਾਰੀ ਮੈਂ ਸੁਣ ਰਿਹਾ ਉਹ ਨਵੀਂ ਕੋਈ ਵਾਇਰਸ ਆ ਗਿਆ ਕਿਤੇ ਦੋਨੋਂ ਮੁੱਖ ਮੰਤਰੀਆਂ ਨੂੰ ਲੱਗਿਆ ਕਿਤੇ ਨੇੜੇ ਵਾਲੇ ਰਹਿੰਦੇ ਐ ਵੀ ਉੱਥੇ ਵੀ ਲੱਗਿਆ ਤੇ ਇੱਧਰ ਵੀ ਲੱਗ ਗਿਆ ਭਗਵੰਦ ਮਾਨ ਜੀ ਦੇ ਇਹ ਆਂਧਰਾ ਪ੍ਰਦੇਸ਼ ਤੁਰਗੇ ਪਰ ਉਹ ਜਿਹੜਾ ਇਸ਼ਾਰਾ ਕਰ ਗਏ ਵੀ ਇੱਕ ਤਾਂ ਜਿਹੜਾ ਹੁਸ਼ਿਆਰਪੁਰ ਦਾ ਵਿਪਾਸਨਾ ਸੈਂਟਰ ਹੈ ਉਹ ਮੁੱਖ ਮੰਤਰੀਆਂ ਲਾਇਕ ਹੈ ਨਹੀਂ ਜੇ ਮੁੱਖ ਮੰਤਰੀ ਲਾਇਕ ਹੈ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਉੱਥੇ ਹਸਤਾਕ ਕਿਉਂ ਲਾ ਕੇ ਗਏ ਸਨ ਉਧਰ ਈਡੀ ਦੇ ਸਮਨ ਆ ਰਹੇ ਐ ਤੁਸੀਂ ਤਪੱਸਿਆ ਕਰਨ ਹੁਸ਼ਿਆਰਪੁਰ ਆ ਗਏ ਇਹ ਤਾਂ ਇਹ ਲੱਗਦਾ ਵੀ ਕੋਈ ਘੋੜਾ ਆਵੀ ਪਨਾ ਲੈਣਾ ਵਰਦਾ ਤੇ ਇੱਥੇ ਆ ਕੇ ਪਨਾ ਲੈ ਲਈ ਭਾਈ ਭਗਵੰਦ ਮਾਨ ਜੀ ਦੱਸਣ ਵੀ ਫੇਰਾ ਕਿਉਂ ਨਹੀਂ ਉਹ ਉੱਥੇ ਹਾਰਪੁਰ ਜਾ ਕੇ ਕਰਦੇ ਦੂਜੀ ਗੱਲ ਜਿਹੜੀ ਸਾਹਮਣੇ ਉੱਠ ਕੇ ਆਂਦੀ ਹੈ ਵੀ ਅੱਜ ਹੁਣ ਤਾਂ ਚਲੋ ਉਹਨਾਂ ਨੇ ਚਿੱਠੀ ਲਿਖਤੀ ਵੀ ਮੈਂ ਕੋਆਪਰੇਟ ਕਰਨ ਨੂੰ ਤਿਆਰ ਹਾਂ ਪਰ ਪੇਸ਼ ਨਹੀਂ ਹੁੰਦਾ ਚਲੋ ਤਾਂ ਉਹਨਾਂ ਦੀ ਆਪਣੀ ਸੋਚ ਹੈ ਪਰ ਚਿੱਠੀ ਤਾਂ ਅੱਜ ਲਿਖੀ ਹੈ ਤੇ ਹైదరాబాద్ ਵੀ ਪਾਸਨਾ ਕੇਂਦਰ ਦੇ ਅੰਦਰ ਮੁਕੰਦਮਾ ਜੀ ਨੇ ਤਾਂ ਤਿਆਰੀ ਕਹਿੰਦੇ ਪਹਿਲਾਂ ਵੀ ਕੀਤੀ ਹੋਣੀ ਹੈ ਬੁਕਿੰਗ ਕਰਾਈ ਹੋਣੀ ਹੈ ਉੱਥੇ ਕੋ ਟਾਈਮ ਫਿਕਸ ਹੋਇਆ ਤਾਂ ਹੈ ਨਹੀਂ ਵਿਚਾਰ ਵਾਈਆ ਚੱਕਾ ਤੇ ਜਾਵੜੇ ਉੱਥੇ ਇਹ ਕੀ ਸਕੀਮ ਕੀ ਸੀ ਇੱਕ ਤਾਂ ਉਹਨਾਂ ਨੇ ਬਹੁਤ ਹੀ ਡੂੰਘੇ ਸਵਾਲ ਚੱਕਤੇ ਕੇਜਰੀਵਾਲ ਸਾਹਿਬ ਦੇ ਪੰਜਾਬ ਦੇ ਇੱਕ ਹਫ਼ਤੇ ਦਾ ਜਿਹੜਾ ਸਟੇ ਸੀ ਉਹਨੂੰ ਲੈ ਕੇ ਵੀ ਇੱਥੇ ਕੀ ਕਰ ਰਹੇ ਸੀਗੇ ਅਗਰ ਉੱਥੇ ਤਪਸ਼ਿਆ ਨਹੀਂ ਹੁੰਦੀ ਤਾਂ ਦੂਜਾ ਹੈ ਵੀ ਜਦੋਂ ਅੱਜ ਲੋਡ ਸੀਗੀ ਪੀੜ ਪਈ ਹੈ ਉਹਨਾਂ ਦੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਉਹ 4 ਦਿਨ ਵਾਸਤੇ ਪੱਲਾ ਝਾੜ ਕੇ ਉਧਰ ਤੁਰ ਗਏ ਤੇ ਆ ਹੋ ਕੀ ਰਿਹਾ ਹੈ ਆ ਸਵਾਲ ਹੈ ਜਿਹੜੇ ਭਗਵੰਤ ਮਾਨ ਜੀ ਦੱਸਣ ਕਿਉਂਕਿ ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਆ ਇੱਕ ਪਾਸੇ 2500 ਕਰੋੜ ਦਾ ਕਰਜ਼ਾ ਚੱਕ ਕੇ ਉਧਰ ਤੁਰ ਗਏ ਅੱਜ ਵੀ ਮਨ ਲੱਗਦਾ ਵੀ ਕਮਰਸ਼ੀਅਲ ਫਲਾਈਟ ਕਿ ਨਹੀਂ ਗਏ ਏਅਰ ਜੈਟ ਕਿਰਾਏ ਤੇ ਲੈ ਕੇ ਅੰਧਰ ਪ੍ਰਦੇਸ਼ ਗਏ ਐ ਤੇ ਤਾਂ ਗੱਡੀ ਨਾਲ ਹੀ ਕੰਮ ਚੱਲ ਜਾਣਾ ਸੀ ਸ਼ਾਰਗੁਰ ਜਾਵੜ ਦੇ ਜਾ ਕੇ ਖਿਤਬੱਤਿਆ ਕਰ ਲੈਂਦੇ ਸੋ ਇਹਨਾਂ ਸਵਾਲਾਂ ਦਾ ਜਵਾਬ ਵੀ ਸਮੇਂ ਸਿਰ ਅੱਗੇ ਲੋਕ ਪੁੱਛਣਗੇ ਤੇਰਾ ਜਵਾਬ ਪਾੜਣ ਕਿਤਾ